ਤੋਦ ਜਿੱਥੇ ਸੱਚੀ ਪਾਤਸ਼ਾਲਾ ਪਰ ਜਨਮ ਜਨਮ ਦੀ ਠੱਟੀ ਆ ਸੱਜਾ ਸੱਚਾ ਪਾਤਸ਼ਾਲਾ ਸਿਸ਼ਾ ਹਾਂ ਦੇ ਸ਼ਾ ਜਿਸ ਪਾਸ ਰਹਿਟ ਹੈ ਉਹ ਜੀ ਸਮਾਧਾਨ ਇਸ ਦੀਵਾ ਜੀ ਸਤਿ ਸ੍ਰੀ ਅਕਾਲ ਜੀ ਸੋਹੀ ਮਾਲਾ ਪੰਜਵਾ ਸਤਿ ਆਕੇ ਕਾਰਜ ਆਪ ਥਰੋਇਆ ਹਰ ਕੰਮ ਕਰਾਉਣ ਆਇਆ ਧਰਤ ਸੁਹਾਵੀ ਤਾਲ ਸੁਹਾਵਾ ਅਮ੍ਰਿਤ ਜਲ ਛਾਇਆ ਰਾਮ ਸਤਾਂ ਕੀ ਕਾਰਜ ਆਪ ਖਲੋਇਆ ਹਰ ਕੰਮ ਕਰਾਉਣ ਆਇਆ ਰਾਮ ਤੰਤ ਸੁਹਾਵੀ ਤਾਲ ਸੁਹਾਵਾ ਵਿੱਚ ਅਮ੍ਰਿਤ ਜਲ ਛਾਇਆ ਸਗਲ ਪਰਉਰਤ ਪੂਰੇ ਜਗਤ ਕੋਤ ਭਇਆ ਜਗ ਅੰਤਰ ਨਥੀ ਸਗਲ ਵਿਸੂਰੇ ਪੂਰਨ પુરਖ ਅਤੈ ਅਵਨਾਸੀ ਜਸ ਮੇਨ ਪ੍ਰਾਰਿ ਗਾਇ ਸੇਤ ਰਿਤ ਦੀਨੀ ਕਰਤੇ ਟੋਟਨਾ ਆਹ ਕਾਈ ਰਾਮ ਖਾਜ ਜਦ ਫਿਰ ਚਤ ਸੁਖ ਪਾਇਆ ਕਰਤੇ ਕੀ ਦਾਤ ਸਵਾਈ ਰਾਮ ਦਾਤ ਸਵਾਈ ਨਖੋਟ ਨਾ ਜਾਈ ਅਤਰ ਜਾਮੀ ਪਾਇਆ ਜਿ ਆਨੰਤ ਘਨੇਰੇ ਬਿਨਸੀ ਭੂਖ ਸਵਾਈ ਨਾਮਿਕ ਗੁਣ ਗਾ ਹੈ ਸਵਾਮੀ ਕੀ ਅਜਰ ਜਿਸ ਵੜਿਆਈ ਰਾਮ ਜਿਸ ਕਾ ਕਾਰਜ ਤਿਹ ਹੀ ਕੀਆ ਮਾਨਸ ਕਿਆ ਵਿਚਾਰਾ ਕੀ ਗੋੜਾ ਗਾਉ ਹੈ ਸਦਾ ਕਹ ਜਕਰਾਰਾਮ ਗੁਰ ਗਾਏ ਗੋਬਿੰਦ ਅਨੰਦ ਉਪਜੀ ਸਾਜ ਸੰਗਤ ਸੰਗਣੀ ਜਨੇ ਉਦਮ ਕੀਆ ਤਾਲ ਕੀਆ ਜਿਸ ਕੀ ਉਮਾ ਗਿਆਨੀ ਆਛਾ ਸਤਿਰਤ ਕੋਤਨ ਕੀ ਰਿਆ ਮਹਾਨ ਨਿਰਮਲ ਚਾ ਪਤਿਤ ਪਾਵਨ ਬਿਰਧ ਸਾਮੀ ਨਾਨਕ ਸ਼ਬਦ ਅਧਾਰਾ ਸੰਤਾਂ ਕੀ ਬੇਨਤੀ ਸਵਾਮੀ ਨਾਮ ਮਹਾਰਸ ਦੀ ਜਾ ਰਾਵਾਂ ਨਾਮ ਦੀਜੈ ਨਾਨਕੀਜੈ ਬਿਸਰ ਨਾਹੀ ਇਕ ਖਿਣੋ ਗੁਣ ਕੋ ਪਾਲ ਚੜ ਰਸਨਾ ਸਦਾ ਗਾਇਐ जिस प्रीत लागी नाम से मतन अमृत पीज बिनवंत नानक इच्छ पुनी देख दर्शन दीज जिस प्रीत लागी नाम की ਮਨਤਾ ਨੇ ਅਮ੍ਰਿਤ ਢੀਜਾ ਬੇਵੰਤ ਨਾਨਕ ਚਰਮਨੀ ਪੇਵ ਦਰਸ਼ਨ ਕੀਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ